ਜੀ 90 ਸਾਲ ਤੇ ਫਰੀਦਕੋਟ ਪੁਲਿਸ ਦਾ ਇੱਕ ਨਵਾਂ ਉਪਰਾਲਾ ਹੈ ਸਾਡੇ ਮਾਨਯੋਗ ਬੀਜੀਪੀ ਸਰ ਵੱਲੋਂ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਹੁਣ ਹਾਈ ਟੈਕ ਬਣਾਉਣ ਦਾ ਇੱਕ ਨਵੀਂ ਪਹਿਲ ਸਟਾਰਟ ਕੀਤੀ ਗਈ ਹੈ ਤਾਂ ਜਿਹਦੇ ਵਿੱਚ ਜਿਹੜੇ ਡਿਜੀਟਲ ਇਕਵਿਪਮੈਂਟਸ ਨੇ ਔਰ ਕਾਫੀ ਹਾਈ ਟੈਕਨੋਲੋਜੀ ਇਨਸਟਰੂਮੈਂਟਸ ਨੇ ਉਹ ਸਾਰੇ ਥਾਣਿਆਂ ਨੂੰ ਵੰਡੇ ਜਾ ਰਹੇ ਨੇ ਇਹਦੇ ਵਿੱਚ ਹਰ ਇੱਕ ਥਾਣੇ ਨੂੰ ਇੱਕ ਲੈਪਟਾਪ ਔਰ ਚਾਰ ਨਵੇਂ ਕੰਪਿਊਟਰ ਦਿੱਤੇ ਜਾ ਰਹੇ ਨੇ ਸੋ علاوہ ਜਿਹੜੇ ਸਕੈਨਰਸ ਹੁੰਦੇ ਆ ਮਲਟੀਪਰਪਸ 바ਰ ਕੋਡ ਪ੍ਰਿੰਟਰਸ ਹੁੰਦੇ ਆ ਫੈਡ ਸਲੈਪ ਸਕੈਨਰਸ ਹੁੰਦੇ ਆ ਉਹ ਸਾਰੇ ਵੀ ਸਾਰੇ ਹੀ ਥਾਣਿਆਂ ਤੇ ਚੌਕਿਆਂ ਨੂੰ ਦਿੱਤੇ ਜਾ ਰਹੇ ਨੇ ਇਹ ਤੋਂ ਇਲਾਵਾ ਜਿਹੜੇ ਹਲਕਾ ਡੀਐਸਪੀਜ਼ ਹੁੰਦੇ ਨੇ ਉਹਨਾਂ ਦੇ ਦਫਤਰਾਂ ਨੂੰ ਵੀ ਇਹ ਸਾਰੇ ਹੀ ਇਕੁਪਮੈਂਟਸ ਦਿੱਤੇ ਜਾ ਰਹੇ ਨੇ ਔਰ ਇਹਦਾ ਇੱਕ ਮੇਨ ਮੰਤਵ ਇਹ ਹੈ ਕਿ ਜਿਵੇਂ ਪਿਛਲੇ ਸਾਲ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਫਰੀਦਕੋਟ ਪੁਲਿਸ ਨੇ ਆਪਣੇ ਜ਼ਿਲ੍ਹੇ ਦੇ ਸਾਰੇ ਹੀ ਥਾਣੇ ਤੇ ਚੌਕਿਆਂ ਦੀ ਨੁਹਾਰ ਬਦਲੀ ਸੀਗੀ ਉਹਨਾਂ ਨੂੰ ਇੱਕ ਪ੍ਰੋਪਰ ਸਾਫ ਸਫਾਈ ਕਰਕੇ ਪ੍ਰੋਪਰ ਉਹਨਾਂ ਦੀ ਪੇਂਟ ਕਰਕੇ ਰਿਪੇਅਰ ਕਰਕੇ ਉਹਨਾਂ ਨੂੰ ਇੱਕ ਨਵੀਂ ਨੁਹਾਰ ਤੇ ਨਵੀਂ ਰੰਗਤ ਚ ਅਸੀਂ ਲੈ ਕੇ ਆਏ ਸੀ ਹੁਣ 2026 ਚ ਅਸੀਂ ਉਹਨ ਰੀਫਰਬਿਸ਼ਡ ਥਾਣਿਆਂ ਨੂੰ ਡਿਜੀਟਲੀ ਹਾਈ ਟੈਕ ਬਣਾਉਣ ਚ ਅਸੀਂ ਇਹ ਇੱਕ ਕਦਮ ਰੱਖ ਰਹੇ ਨੇ ਤੇ ਇਸ ਇੱਕ ਉਪਰਾਲੇ ਦੇ ਤਹਿਤ ਇੱਕ ਟੋਟਲ ਜਿਹੜਾ ਅਸੀਂ ਵੰਡ ਰਹੇ ਨੇ ਉਹ ਸਾਤ ਲੈਪਟਾਪਸ 24 ਕੰਪਿਊਟਰਸ 18 프린터스 14 모바일 포न्स 바코드 리더스 8 패드 슬랩 스캐너스 8 바코드 프린터스 8 핑거프린트 스캐너스 35 ਤੇ 7 ਇਨਵਰਟਰ ਸੈਟਸ ਵੀ ਅਸੀਂ ਦੇ ਰਹੇ ਨੇ ਔਰ ਇਸ ਜਿਹੜਾ ਫਰੀਦਕੋਟ ਪੁਲਿਸ ਦੀ ਜਿਹੜੀ ਐਫੀਸ਼ੀਐਂਸੀ ਹੈ ਔਰ ਪ੍ਰੋਫੈਸ਼ਨਲਿਜ਼ਮ ਹੈ ਉਹ ਹੋਰ ਬੈਟਰ ਹੋਊਗਾ ਤੇ ਸਾਡੀ ਪਬਲਿਕ ਸਰਵਿਸ ਡਿਲੀਵਰੀ ਜਿਹਦੇ ਵਿੱਚ ਸਾਡਾ ਇੱਕ ਮੇਨ ਫੋਕਸ ਰਹਿੰਦਾ ਹੈ ਕਿ ਅਸੀਂ ਬਹੁਤ ਰਿਸਪਾਂਸਿਵ ਰਹੀਏ ਇੱਕ ਇਮੀਡੀਏਟ ਰਿਸਪਾਂਸ ਅਸੀਂ ਪਬਲਿਕ ਨੂੰ ਦੇਈਏ ਉਹ ਚ ਵੀ ਇੱਕ ਬਹੁਤ ਜ਼ਿਆਦਾ ਸੁਧਾਰ ਆਊਗਾ ਮੈਨੂੰ ਇਹ ਗੱਲ ਤੁਹਾਨੂੰ ਦੱਸਦੇ ਹੋਏ ਬਹੁਤ ਜ਼ਿਆਦਾ ਇੱਕ ਖੁਸ਼ੀ ਹੋ ਰਹੀ ਹੈ ਕਿ ਪਿਛਲੇ 1 ਸਾਲ ਚ ਫਰੀਦਕੋਟ ਪੁਲਿਸ ਵੱਲੋਂ 5000 ਤੋਂ ਵੱਧ ਪਬਲਿਕ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ ਹੈ ਤੇ 15 ਦਿਨਾਂ ਤੋਂ ਉਪਰ ਫਰੀਦਕੋਟ ਪੁਲਿਸ ਦੀ ਦਰਖਾਸਤਾਂ ਦੀ ਪੈਂਡੈਂਸੀ ਆਲਮੋਸਟ ਕਲੋਜ਼ ਟੂ ਨਿਲ ਹੈ ਇਹ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਸਾਡੇ ਐਸ ਐਚ ਓਜ਼ ਤੇ ਜੀ ਓਜ਼ Uh, बिल्कुल उन्हों यही एक मंतव रहा है कि अगर थाने या चौकियों च कोई भी uh, पब्लिक आए अपनी uh, जरूरतें लेके अपनी शिकायतें लेके इमीडिएट एक रिड्रेसल किया जाए इस तो अलावा पिछले एक साल से फरीदकोट पुलिस वालों दो हज़ार तो केसेस का भी डिस्पोजल किया गया है ये डिजिटल इक्विपमेंट्स और हाईटेक इक्युपमेंट्स जो था ਤੇ ਉਹਨਾਂ ਦੀ ਐਫੀਸ਼ੀਐਂਸੀ ਚ ਹੋਰ ਜ਼ਿਆਦਾ ਇੱਕ ਇੰਪਰੂਵਮੈਂਟ ਆਊਗਾ ਤੇ ਸਾਡੀ ਸਪੀਡ ਹੋਰ ਬੈਟਰ ਹੋ ਜਾਊਗੀ ਐਂਡ ਅਗੇਨ ਨਵੇਂ ਬੀਐਨਐਸ ਕਾਨੂੰਨਾਂ ਦੇ ਹਿਸਾਬ ਦੇ ਮੁਤਾਬਿਕ ਵੀ ਅਸੀਂ ਹੁਣ 2026 ਚ ਬਿਲਕੁਲ ਤਿਆਰ ਹੋ ਕੇ ਅੱਗੇ ਪਬਲਿਕ ਨੂੰ ਇੱਕ ਐਫੀਸ਼ੀਐਂਟ ਪਬਲਿਕ ਸਰਵਿਸ ਡਿਲੀਵਰੀ ਅਸੀਂ ਦੇਵਾਂਗੇ